ਸਰ, ਮੈਂ ਸੁਣਿਆ ਮੋਹਾਲੀ ਦਾ ਮਸ਼ਹੂਰ ਸਟੋਰ ਬੰਦ ਹੋਣ ਜਾ ਰਿਹਾ ਜੀ।
ਹਾਂਜੀ ਮੈਡਮ, ਸਾਡੇ Street smart ਸਟੋਰ ਬੰਦ ਹੋਣ ਜਾ ਰਿਹਾ ਜੀ। ਅਸੀਂ ਸਾਰੇ ਕੱਪੜੇ ਮਿੱਟੀ ਦੇ ਭਾਅ ਦੇ ਰਹੇ ਹਾਂ ਜੀ। ਜਾਂ 3000 ਦੀ ਕੁੜਤੀ ਆਪਾਂ 300 ਰੁਪਏ ਦੇ ਰਹੇ ਹਾਂ। ਗਿੱਪੀ ਗਰੇਵਾਲ, ਦਲਜੀਤ, ਉਹਨਾਂ ਨੇ ਪਾਈਆਂ ਹੁੰਦੀਆਂ ਜੀ ਇਹੋ ਜਿਹੀ ਸ਼ਰਟਾਂ। ਜਿਹੜੀ ਮਰਜ਼ੀ ਲੈ ਲਓ, 500 ਰੁਪਏ ਦੀ ਦਵਾਂਗੇ। ਆਹ ਸੂਟ ਪੈਣਾ ਜੀ ਸਾਰਾ 750 ਰੁਪਏ ਦਾ। ਬੋਟਮ ਹੈ ਦੇਖੋ ਨਾਲ, ਬਹੁਤ ਵਧੀਆ ਵਧੀਆ ਟੀ-ਸ਼ਰਟਾਂ ਨੇ।
ਕਿੰਨੇ ਦੀ ਹੈ?
ਇਹ 400 ਰੁਪਏ ਦੀ, 5-500 ਰੁਪਏ ਦੀ ਲੌਂਗ ਕੁੜਤੀ ਦੇ ਰਹੇ ਹਾਂ ਜੀ।
ਸਰ, ਸਾਰੀਆਂ ਬ੍ਰਾਂਡਡ ਕੁੜਤੀਆਂ?
ਸਾਰੀਆਂ ਬ੍ਰਾਂਡਡ ਕੁੜਤੀਆਂ ਨੇ। ਇਹ ਜੀਨ ਪੈਂਟ ਹੈ ਜੀ ਜੈਂਟਸ ਦੀਆਂ, ਇਹ ਸਾਰੀਆਂ 700 ਤੋਂ ਲੈ ਕੇ 800, 900 ਤੱਕ ਦੇ ਰਹੇ ਹਾਂ ਜੀ।
ਸਰ, ਆ ਕੀ, ਇਹਦਾ ਰੇਟ ਤਾਂ 4000 ਲੱਗਾ ਹੋਇਆ।
ਹਾਂਜੀ, ਇਹ ਦੇਖੋ, ਇਹ 700 ਰੁਪਏ ਦੀ ਜੀਨ ਦੇ ਰਹੇ ਹਾਂ।
ਵਾਓ, ਆ ਤਾਂ ਬੜਾ ਹੀ ਸੋਹਣਾ ਇਹ ਤਾਂ।
ਆਹ ਦੇਖੋ, ਆਹ 900 ਰੁਪਏ ਦਾ ਸੂਟ ਦੇ ਰਹੇ ਹਾਂ ਜੀ।
ਸਰ, ਇਹ ਕੋਈ ਸੇਲ ਸੂਲ ਤਾਂ ਨਹੀਂ ਹੈਗੀ?
ਨਹੀਂ, ਸੇਲ ਹੁੰਦੀ, ਸੇਲ ਤਾਂ ਹੀ ਸੀ ਤਾਂ ਅਸੀਂ 700 800 ਦੀ ਕੱਢਣੀ ਸੀਗੀ। ਇਹ ਤਾਂ ਅਸੀਂ ਸਟੋਰ ਬੰਦ ਕਰ ਰਹੇ ਹਾਂ, ਇਸ ਕਰਕੇ ਮੈਂ ਕੱਢ ਰਿਹਾ। ਜਿਹੜੇ ਕੁੜੀਆਂ ਦੇ ਟਰਾਊਜ਼ਰ ਨੇ, ਇਹ ਸਾਰੇ ਕੋਈ 2000 3000 ਦਾ ਹੈ, ਟਰਾਊਜ਼ਰ ਦਵਾਂਗੇ 500 ਰੁਪਏ ਨੂੰ ਜੀ। ਇਹ ਬੂਟ ਕੱਟ ਵੀ ਹੈ, ਨੈਰੋ ਵੀ ਹੈ, ਸਟ੍ਰੇਟ ਫਿਟਿੰਗ ਵੀ ਹੈ, ਪੌਪਕੌਰਨ ਸਟਾਈਲ, ਕਿੰਨੀ ਵਧੀਆ ਸ਼ਰਟ ਆ ਲਾਈਨਿੰਗ ਵਾਲੀ। ਇਹ ਲਕੋਸਟ ਹੈ, ਬ੍ਰਾਂਡ ਕੰਪਨੀ ਹੈ ਜੀ, ਬਹੁਤ ਵਧੀਆ। ਇਹ ਦੇਖੋ, ਇਹ ਵੀ 5-500 ਰੁਪਏ ਦੀ ਸ਼ਰਟ ਦੇ ਰਹੇ ਹਾਂ। ਜਿਹੜੀ ਮਰਜ਼ੀ ਸ਼ਰਟ ਲਓ ਜੀ। ਆਹ ਦੇਖੋ, 800 ਰੁਪਏ ਦਾ ਕੋਟ ਸੈੱਟ ਜੀ।
ਵਰਕ ਵਾਲਾ?
ਹਾਂਜੀ, ਵਰਕ ਵਾਲਾ ਜੀ।
ਤੇ ਆ ਕੋਟਨ ਦਾ?
ਇਹ 500 ਰੁਪਏ ਦਾ ਸੂਟ ਦੇਖੋ ਜੀ।
ਆ ਵੀ 500 ਰੁਪਏ?
ਹਾਂਜੀ, 500 ਰੁਪਏ, ਜਿਹੜੀ ਮਰਜ਼ੀ ਸ਼ਰਟ ਲਓ।
ਚੈੱਕ ਲੈ ਲਓ, ਪਲੇਨ ਲੈ ਲਓ।
ਪਲੇਨ ਕੋਈ ਵੀ ਲੈ ਲਓ। ਇਹਦੀ 1000 ਰੁਪਏ ਦੀ ਤਾਂ ਚੁੰਨੀ ਹੈ ਜੀ ਕੱਲੀ ਇਹਦੀ।
ਤੇ ਤੁਸੀਂ 1000 ਰੁਪਏ ਚ ਸੂਟ ਦੇਈ
ਸੂਟ ਦੇ ਰਹੇ, 3 ਪੀਸ ਸੂਟ ਹੈ ਜੀ। ਆ 500 ਰੁਪਏ ਦੀ ਸ਼ਰਟ ਦੇ ਰਹੇ ਹਾਂ ਜੀ।
<laughs> ਮਜ਼ਾਕ ਕਰਦੇ ਪਏ?
ਹਾਂ, ਨਹੀਂ, ਬਿਲਕੁਲ ਜਾਇਜ਼ 500 ਦੀ। ਅਸੀਂ ਉਹੀ ਮੈਂ ਕਿਹਾ ਜੀ, ਮਿੱਟੀ ਦੇ ਭਾਅ ਅਸੀਂ ਆਪਣੇ ਕੱਪੜੇ ਕੱਢ ਰਹੇ ਹਾਂ।
800 ਰੁਪਏ ਦਾ?
ਆਹ 800 ਰੁਪਏ ਦਾ, ਹਾਂਜੀ।
ਇੰਨੇ ਸੋਹਣੇ ਡਿਜ਼ਾਈਨ ਸਰ।
ਆਹ ਸਾਰੇ ਕੋਟ ਸੈੱਟ ਦੇਖੋ। ਹਾਂ, 3000 ਦਾ ਰੂਟ ਹੈ, 1040 ਦੇ ਰਹੇ ਹਾਂ ਜੀ। ਇਹ ਸਾਰੀਆਂ ਇੰਨੀਆਂ ਵਧੀਆ ਸ਼ਰਟਾਂ ਨੇ, ਸਿਰਫ 20 ਪੀਸ ਪਏ ਨੇ, ਇਹ ਵੀ 500 ਰੁਪਏ 'ਚ ਦੇ ਰਹੇ ਹਾਂ ਜੀ ਮੈਂ।
ਸਰ, ਇੱਕ ਮਿੰਟ, ਇੱਕ ਮਿੰਟ, ਆ ਕਿੰਨੇ ਦਾ ਸੂਟ ਹੈ?
3800 ਰੁਪਏ ਦਾ ਜੀ।
ਤੇ ਆਪਾਂ ਕਿੰਨੇ ਦਾ ਦੇਣਾ?
1500 ਰੁਪਏ ਦਾ ਜੀ।
ਪੂਰਾ ਇਹ ਟ੍ਰੈਂਡਿੰਗ
ਹਾਂਜੀ, ਸਾਰਿਆਂ ਤੇ ਪ੍ਰਾਈਸ ਲਿਖਿਆ ਹੋਏਗਾ, 60% ਦੇ ਲੈਸ ਕਰਕੇ ਸੂਟ ਦਵਾਂਗੇ ਜੀ। ਵਧੀਆ ਕਾਰਗੋ ਚ ਲੋਅਰ ਹੈਗਾ, ਸਾਰੇ 5-500 ਰੁਪਏ ਦੇ ਲੋਅਰ ਹੈ ਜੀ ਇਹ।
3000 ਵਾਲਾ ਸੂਟ 1000 ਚ?
1000 ਚ ਹਾਂਜੀ, 4600 ਰੁਪਏ ਦਾ ਸੂਟ ਹੈ ਜੀ, ਫਰਾਕ ਟਾਈਪ ਆ ਗਿਆ ਜੀ।
ਇੰਨਾ ਘੱਟ ਆ ਸਰ?
ਇਹ ਸਾਰਾ 1750 ਰੁਪਏ ਦਾ ਸੂਟ ਦੇ, ਇਹ 750 ਰੁਪਏ ਦਾ ਜੀ, ਦੇਖੋ ਜੀ।
ਭਾਜੀ, ਮੇਰੀ ਗੱਲ ਸੁਣ ਲਓ ਸਰਦਾਰ ਜੀ, ਲੋਕਾਂ ਨੇ ਲੈਣ ਆ ਜਾਣਾ ਹੈ।
ਮੈਂ ਕਿਹਾ ਗੱਲ ਹੀ ਕੋਈ ਨਹੀਂ, ਅਸੀਂ ਦਵਾਂਗੇ ਜੀ ਜੋ ਸਾਰਾ ਮਾਲ ਇਹ ਕੱਢਣਾ, ਕਿਉਂਕਿ ਮੈਂ ਹੁਣ ਸਟੋਰ ਬੰਦ ਕਰ ਰਿਹਾ ਜੀ, ਕੋਈ ਵਜ੍ਹਾ ਸੀਗੀ ਆਪਣੀ, ਅਸੀਂ ਕੋਈ ਹੋਰ ਕੰਮ ਸ਼ੁਰੂ ਕਰਨਾ ਹੈ ਜੀ, ਉਹਦੇ ਨਾਲ ਇਹ ਸਟੋਰ ਬੰਦ ਕਰ ਰਹੇ।
ਪੱਕੀ ਗੱਲ ਹੈ ਨਾ?
ਪੱਕੀ ਜੀ, ਪੱਕੀ ਗੱਲ ਹੈ। ਕੋਟ ਸੈੱਟ, ਕੁੜਤੀਆਂ।
ਸਟੋਰ ਬੰਦ?
ਸਟੋਰ ਬੰਦ ਜੀ, ਸਟੋਰ ਬੰਦ।
ਮਤਲਬ ਜਿੰਦਾ ਲਗਾ ਦੇਣਾ ਤੁਸੀਂ ਸਟੋਰ ਨੂੰ?
ਹਾਂਜੀ, ਜਿੰਦਾ ਜੀ, ਪੱਕਾ ਜਿੰਦਾ ਜੀ। ਜਿਹੜੇ ਬੰਦੇ ਸ਼ੇਅਰ ਕਰਨਗੇ, ਉਹਨਾਂ ਦੇ ਵਿੱਚ 10 ਬੰਦਿਆਂ ਨੂੰ ਨਾ ਆਪਾਂ ਪਰਸ ਦਵਾਂਗੇ ਜੀ, ਸਾਰੇ ਬਿਲਕੁਲ ਫ੍ਰੀ ਦਵਾਂਗੇ ਜੀ।
ਸੋ ਫਟਾਫਟ ਵੀਡੀਓ ਨੂੰ ਕਰ ਦਿਓ ਸ਼ੇਅਰ, ਜੇ ਤੁਹਾਨੂੰ ਵੀ ਆਹ ਵਾਲੇ ਪਰਸ ਚਾਹੀਦੇ ਨੇ ਬਿਲਕੁਲ ਫ੍ਰੀ ਦੇ ਵਿੱਚ। ਤੁਸੀਂ ਕਰਨਾ ਕੁਝ ਨਹੀਂ ਆ, ਘਰ ਬੈਠ ਕੇ ਵੀਡੀਓ ਨੂੰ ਸ਼ੇਅਰ ਕਰਨਾ ਆ ਤੇ ਇਹਨਾਂ ਦੇ ਨੰਬਰ ਤੇ ਭੇਜ ਦੇਣੇ ਸਕਰੀਨਸ਼ਾਟ, ਤਾਂ ਕਿ ਤੁਹਾਨੂੰ ਆਹ ਪਰਸ ਮਿਲ ਸਕਣ ਬਿਲਕੁਲ ਫ੍ਰੀ ਦੇ ਵਿੱਚ।
ਆਹ ਡਿਜੀਟਲ ਪ੍ਰਿੰਟਿੰਗ ਦੇ ਨਾਲ ਹੈ ਜੀ, ਦੇਖੋ।
ਇਹ ਤਾਂ ਹੋਣਾ 4-5 ਹਜ਼ਾਰ ਰੁਪਏ ਦਾ।
ਇਹ ਸਿਰਫ ਦੇ ਰਹੇ ਹਾਂ ਜੀ 1000 ਰੁਪਏ ਦਾ ਸੂਟ, 100 ਰੁਪਏ ਦੀ ਜੀਨ ਦਵਾਂਗੇ ਜੀ। ਚਾਹੇ ਕਾਰਗੋ ਲੈ ਲਓ, ਚਾਹੇ ਪਲੇਨ ਲੈ ਲਓ।
ਸਰ, MRP ਤਾਂ ਚੈੱਕ ਕਰ ਲਓ, 3-3, 4-4 ਹਜ਼ਾਰ।
ਹਾਂਜੀ, ਕੁਝ ਵੀ ਹੈ, ਸਭ 6-600 ਰੁਪਏ ਨੂੰ ਜੀਨ ਦੇਣੀ ਜੀ। 4500 ਰੁਪਏ ਦਾ, 4600 ਦਾ ਸੂਟ ਹੈ ਜੀ ਇਹ ਵੀ।
ਆਪਾਂ ਕਿੰਨੇ ਦਾ ਦੇਣਾ?
1500 ਰੁਪਏ ਦਾ ਦੇ ਰਹੇ ਜੀ, 1560 ਰੁਪਏ ਦਾ। ਮਲਮਲ ਦੇ ਕੱਪੜੇ 'ਚ ਪਲਾਜੋ ਹੈ, ਕੋਟਨ ਸੌਫਟ ਕੱਪੜੇ, 400 ਰੁਪਏ ਦਾ ਪਲਾਜੋ ਦੇ ਰਹੇ। ਇਹਦੇ ਸਲਵਾਰ ਵੀ ਹੈ, ਸਲਵਾਰ ਦਵਾਂਗੇ 500 ਦੀ।
ਆ ਸਾਰੇ ਪਲਾਜ਼ੋ 400
ਹਾਂਜੀ, ਇਹਦਾ ਸਾਡਾ ਹੋਲਸੇਲ।